ਲਓ ਜੀ, ਤੇ ਅੱਜ ਆਪਾਂ ਬੂਟ ਸਾਫ਼ ਕਰਨ ਦੇ ਤੁਹਾਨੂੰ ਦੋ ਤਰੀਕੇ ਦੱਸਾਂਗੇ। ਤੇ ਆਪਾਂ ਦੇਖੋ ਇਹ ਬੂਟ ਕਲੀਨ ਕੀਤੇ ਨੇ, ਕਿੰਨੇ ਵਧੀਆ ਆਪਣੇ ਕਲੀਨ ਹੋ ਗਏ। ਤੇ ਅੱਜ ਆਪਾਂ ਇਹਨਾਂ ਨੂੰ ਦੋ ਤਰੀਕੇ ਸਾਫ਼ ਕਰਨ ਦੇ ਦੱਸ ਦਿਆਂਗੇ। ਲਓ ਜੀ, ਇਹ ਤਰੀਕੇ ਨਾਲ ਤੁਸੀਂ ਕਲੀਨ ਕਰਕੇ ਬੂਟਾਂ ਨੂੰ ਪਾਇਓ ਤੇ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਆ ਕਿਸ ਤਰ੍ਹਾਂ ਆਪਾਂ ਨੇ ਸਾਫ਼ ਕੀਤੇ ਨੇ। ਲਓ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਬੂਟਾਂ ਨੂੰ ਸਾਫ਼ ਕਰਨ ਦੇ ਲਈ ਤੇ ਬਿਨਾਂ ਗਿੱਲੇ ਕਰੇ ਤੇ ਬਿਨਾਂ ਧੋਤੇ ਆਪਾਂ ਜਿਹੜੇ ਇਹਨਾਂ ਨੂੰ ਕਲੀਨ ਕਰਾਂਗੇ। ਬਹੁਤ ਸੌਖਾ ਤਰੀਕਾ ਕਲੀਨ ਕਰਨ ਦਾ ਦੱਸਾਂਗੇ। ਤੇ ਦੇਖੋ, ਆਪਣੇ ਬੂਟ ਹੁੰਦੇ ਨੇ, ਬੱਚਿਆਂ ਦੇ ਬੂਟ ਹੁੰਦੇ ਨੇ, ਘਰ ਵਾਲੇ ਬੂਟ ਹੁੰਦੇ ਨੇ, ਕਈ ਵਾਰ ਆਪਣੇ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ ਤੇ ਆਪਾਂ ਨੇ ਪਾਉਣੇ ਹੁੰਦੇ ਨੇ ਤੇ ਆਪਣੇ ਨਹੀਂ ਸੁੱਕਦੇ, ਤੇ ਆਪਾਂ ਇਹਨਾਂ ਨੂੰ ਸਾਫ਼ ਕਰਕੇ ਪਾ ਸਕਦੇ ਹਾਂ। ਦੇਖੋ, ਆਪਣੇ ਬੂਟ ਨੇ ਜਿਹੜੇ ਬਹੁਤ ਜ਼ਿਆਦਾ ਗੰਦੇ ਨੇਗੇ ਤੇ ਇਹਨਾਂ ਨੂੰ ਸਾਫ਼ ਕਰਨ ਦਾ ਤਰੀਕਾ ਆਪਾਂ ਦੱਸਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਦੇਖੋ, ਕਈ ਵਾਰ ਆਪਣੇ ਸਕੂਲ ਵਾਲੇ ਬੱਚਿਆਂ ਦੇ ਬੂਟ ਹੁੰਦੇ ਨੇ ਤੇ ਜਾਂ ਆਪਣੇ ਘਰ ਵਾਲੇ ਬੂਟ ਹੁੰਦੇ ਨੇ ਤੇ ਆਪਾਂ ਨੂੰ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ, ਤੇ ਇਹਨਾਂ ਨੂੰ ਸਾਫ਼ ਕਰਕੇ ਤੇ ਆਪਾਂ ਪਾ ਸਕਦੇ ਹਾਂ। ਤੇ ਬਿਨਾਂ ਗਿੱਲੇ ਕਰੇ ਤੇ ਬਿਨਾਂ ਧੋਤੇ ਤੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ ਤੇ ਦਿਖਾਉਂਦੇ ਹਾਂ। ਲਓ ਜੀ, ਤੇ ਸਭ ਤੋਂ ਪਹਿਲਾਂ ਆਪਾਂ ਇਹ ਚਿੱਟੇ ਨੇ ਜਿਹੜੇ, ਇਹਨਾਂ ਨੂੰ ਸਾਫ਼ ਕਰਾਂਗੇ। ਪਹਿਲਾਂ ਆਪਾਂ ਇਹਦੇ ਉੱਪਰ ਸੁੱਕਾ ਕੱਪੜਾ ਮਾਰਾਂਗੇ। ਮਿੱਟੀ ਘੱਟਾ ਜਿਹੜਾ ਆਪਾਂ ਸਾਰਾ ਲਾਹ ਦਾਂਗੇ। ਲਓ ਜੀ, ਤੇ ਆਪਾਂ ਲੈਂਦੇ ਹਾਂ ਕੋਲਗੇਟ, ਇਹਨਾਂ ਨੂੰ ਆਪਾਂ ਲਾਵਾਂਗੇ ਚੰਗੀ ਤਰ੍ਹਾਂ, ਆਪਾਂ ਸਾਰੇ ਲਾ ਦਾਂਗੇ। ਤੇ ਇਹ ਆਪਾਂ ਲੈਂਦੇ ਹਾਂ ਬੁਰਸ਼ ਤੇ ਆਪਾਂ ਇਹਦੇ ਨਾਲ ਇਹਨੂੰ ਘਸਾਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਚੰਗੀ ਤਰ੍ਹਾਂ ਲਾ ਦਾਂਗੇ। ਕਈ ਵਾਰ ਨਾ ਆਪਣੇ ਸਕੂਲ ਵਾਲੇ ਬੱਚਿਆਂ ਦੇ ਬੂਟ ਹੁੰਦੇ ਆ, ਬਹੁਤ ਬੱਚੇ ਗੰਦੇ ਕਰ ਲੈਂਦੇ ਨੇ, ਨਹੀਂ ਸੁੱਕਦੇ ਠੰਡ ਦੇ ਕਾਰਨ, ਤੇ ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਸਾਫ਼ ਕਰ ਸਕਦੇ ਹਾਂ। ਦੇਖੋ, ਆਪਣੇ ਬਹੁਤ ਗੰਦੇ ਬੂਟ ਨੇ ਵੀ ਚਿੱਟੇ ਰੰਗ ਦੇ। ਲਓ ਜੀ, ਤਾਂ ਆਪਾਂ ਦੂਜਾ ਵੀ ਸਾਫ਼ ਕਰ ਲਈਏ। ਆਪਾਂ ਇਹ 'ਤੇ ਵੀ ਲਾ ਲਈਏ। ਕੋਲਗੇਟ ਤੁਸੀਂ ਕੋਈ ਵੀ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਹੈਗਾ। ਦੇਖੋ, ਮੈਲ ਸਾਰੀ ਲਹਿ ਚੁੱਕੀ ਹੈ ਤਾਂ।
ਲਓ ਜੀ, ਤੇ ਹੁਣ ਆਪਾਂ ਇਹਦੇ ਉੱਪਰ ਨਾ ਸੁੱਕਾ ਕੱਪੜਾ ਲਵਾਂਗੇ। ਤੁਸੀਂ ਕੋਈ ਸੁੱਕਾ ਕੱਪੜਾ ਜਿਹੜਾ ਲੈ ਲੈਣਾ, ਕੋਈ ਕਾਟਨ ਵਗੈਰਾ ਦਾ। ਆਪਾਂ ਗਿੱਲਾ ਨਹੀਂ ਕਰਦੇ ਇਹਨੂੰ, ਇੱਦਾਂ ਹੀ ਸਾਫ਼ ਕਰਾਂਗੇ। ਆਪਣੇ ਬੂਟ ਜਿਹੜੇ ਬਹੁਤ ਵਧੀਆ ਕਲੀਨ ਹੋ ਜਾਣਗੇ। ਲਓ ਜੀ, ਤਾਂ ਆਪਾਂ ਦੋਨੇ ਬੂਟ ਆ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਆਪਾਂ ਦੋ ਤਰੀਕੇ ਸਾਫ਼ ਕਰਨ ਦੇ ਦੱਸਾਂਗੇ। ਪਹਿਲਾ ਤਰੀਕਾ ਤਾਂ ਆਪਣਾ ਇਹ ਹੋ ਗਿਆ। ਲਓ ਜੀ, ਕਿੰਨੇ ਵਧੀਆ ਆਪਣੇ ਬੂਟ ਆ ਦੇਖੋ ਸਾਫ਼ ਹੋ ਗਏ। ਕਿੰਨੇ ਗੰਦੇ ਸੀਗੇ, ਕਿੰਨੇ ਵਧੀਆ ਸਾਫ਼ ਹੋ ਗਏ ਦੇਖੋ, ਬਿਨ ਗਿੱਲੇ ਕੀਤੇ ਤੇ ਬਿਨ ਧੋਤੇ ਆਪਣੇ ਕਲੀਨ ਹੋ ਗਏ। ਤੇ ਆਪਾਂ ਦੋ ਤਰੀਕੇ ਸਾਫ਼ ਕਰਨ ਦੇ ਦੱਸਦੇ ਹਾਂ। ਲਓ ਜੀ, ਤੇ ਆਪਾਂ ਇਹਨਾਂ ਬਹੁਤ ਗੰਦੇ ਨੇ ਆਪਣੇ ਬੂਟ, ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ। ਦੇਖੋ ਬਹੁਤ ਜ਼ਿਆਦਾ ਗੰਦੇ ਨੇ, ਤੇ ਹੁਣ ਆਪਾਂ ਇਹਨੂੰ ਦੂਜੇ ਤਰੀਕੇ ਨਾਲ ਸਾਫ਼ ਕਰਾਂਗੇ। ਲਓ ਜੀ, ਤੇ ਆਪਾਂ ਲਵਾਂਗੇ ਮਿੱਠਾ ਸੋਡਾ। ਤੁਸੀਂ ਆਪਣੇ ਬੂਟਾਂ ਦੇ ਹਿਸਾਬ ਨਾਲ ਲੈ ਲੈਣਾ। ਆਪਾਂ ਨੇ ਇੱਕ ਚਮਚਾ ਹੀ ਮਿੱਠਾ ਸੋਡਾ ਲੈਤਾ। ਇੱਕ ਆਪਾਂ ਪਾਵਾਂਗੇ ਇਹ ਵਿਨੇਗਰ, ਇੱਕ ਢੱਕਣ ਆਪਾਂ ਇਹਦਾ ਪਾ ਲਾਂਗੇ। ਲਓ ਜੀ, ਤੇ ਆਪਾਂ ਲਿੰਕੜ ਵਿੱਚ ਪਾਵਾਂਗੇ। ਤੁਸੀਂ ਸਰਫ ਵੀ ਲੈ ਸਕਦੇ ਹੋ। ਤੇ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ। ਲਓ ਜੀ, ਤਿੰਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਮਿਕਸ। ਦੇਖੋ ਆਪਣੇ ਬੂਟ ਨੇ ਬਹੁਤ ਗੰਦੇ ਇਹ। ਇਹ ਆਪਾਂ ਦੋ ਤਰੀਕੇ ਦੱਸੇ ਨੇ ਸਾਫ਼ ਕਰਨ ਦੇ। ਤੇ ਜੇ ਆਪਾਂ ਇਹਨਾਂ ਨੂੰ ਧੋਣੇ ਆ ਤਾਂ ਇਹ ਆਪਣੇ ਦੇਖੋ ਫਿਰ ਸੁੱਕਦੇ ਨਹੀਂ ਹੈਗੇ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕਲੀਨ ਕਰਕੇ ਪਾ ਸਕਦੇ ਆਂਗੇ। ਇਹ ਆਪਣੇ ਵੱਧ ਗੰਦੇ ਸੀਗੇ ਬੂਟ।
ਲਓ ਜੀ, ਤਾਂ ਆਪਾਂ ਦੂਜੇ ਤੇ ਵੀ ਲਾ ਲਈਏ, ਇਹ 'ਤੇ ਵੀ ਲਾ ਲਈਏ। ਹੁਣ ਆਪਾਂ ਫਿਰ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ। ਲਓ ਜੀ, ਤੇ ਆਪਾਂ ਸਾਰੇ ਲਾਤਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਕਰਾਂਗੇ ਇਹਨਾਂ ਨੂੰ ਸਾਫ਼। ਲਓ ਜੀ, ਫਿਰ ਆਪਾਂ ਸਾਰੇ ਪੇਸਟ ਜੋ ਬਣਾਇਆ ਸੀ ਉਹ ਲਾਤਾ। ਇਹ ਆਪਣੇ ਬੂਟ ਥੋੜ੍ਹੇ ਜਿਹੇ ਜ਼ਿਆਦਾ ਗੰਦੇ ਸੀਗੇ, ਇਹ ਸਾਰੇ ਪੇਸਟ ਲਾਤਾ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਉਂਦੇ ਆ। ਲਓ ਜੀ, ਤਾਂ ਆਪਾਂ ਨੇ ਕੋਸਾ ਜਿਹਾ ਪਾਣੀ ਲੈ ਲਿਆ ਤੇ ਆਪਾਂ ਇਹ 'ਚ ਆਪਣਾ ਕਾਟਨ ਦਾ ਕੱਪੜਾ ਜਿਹੜਾ ਚੰਗੀ ਤਰ੍ਹਾਂ ਨਿਚੋੜ ਲਿਆ ਤੇ ਆਪਾਂ ਹੁਣ ਇਹਦੇ ਉੱਪਰ ਘਸਾਵਾਂਗੇ। ਦੇਖੋ, ਆਪਣੇ ਸਾਰੇ ਬੂਟ ਬਹੁਤ ਵਧੀਆ ਸਾਫ਼ ਹੋ ਜਾਣਗੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਦੂਜਾ ਸਾਫ਼ ਕਰ ਲਾਂਗੇ। ਦੇਖੋ ਕਿੰਨਾ ਵਧੀਆ ਆਪਣਾ ਬੂਟ ਆ ਜਿਹੜਾ ਸਾਫ਼ ਹੋ ਗਿਆ। ਦੇਖੋ, ਇਹਦੀ ਪੱਟੀ ਵੀ ਚਿੱਟੀ ਚਿੱਟੀ ਨਿਕਲੇ। ਲਓ ਜੀ, ਤੇ ਇਸੇ ਤਰੀਕੇ ਨਾਲ ਆਪਾਂ ਇਹਨੂੰ ਸਾਫ਼ ਕਰ ਲਾਂਗੇ। ਲਓ ਜੀ, ਆਪਾਂ ਨੇ ਇਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਗਿੱਲੇ ਕੱਪੜੇ ਉੱਪਰ ਤਲੀਰ ਫੇਰਤੀ ਆਪਾਂ ਨਿਚੋੜ ਕੇ ਚੰਗੀ ਤਰ੍ਹਾਂ। ਲਓ ਜੀ, ਤੇ ਹੁਣ ਆਪਾਂ ਇਹਦੇ ਉੱਪਰ ਦੀ ਸੁੱਕਾ ਕੱਪੜਾ ਫੇਰਾਂਗੇ। ਲਓ ਜੀ, ਤੇ ਆਪਾਂ ਸੁੱਕਾ ਕੱਪੜਾ ਫੇਰਦੇ ਹਾਂ। ਦੇਖੋ ਆਪਣੇ ਬੂਟ ਕਿੰਨੇ ਗੰਦੇ ਸੀਗੇ ਤੇ ਸਾਰੇ ਆਪਣੇ ਬੂਟ ਨੇ ਜਿਹੜੇ ਪੂਰੇ ਵਧੀਆ ਕਲੀਨ ਹੋ ਗਏ। ਦੇਖੋ, ਇਹਦੀ ਪੱਟੀ ਵੀ ਜਿਹੜੀ ਚਿੱਟੀ ਚਿੱਟੀ ਨਿਕਲੇ। ਜੀ, ਤਾਂ ਆਪਾਂ ਦੋਨੇ ਜੋੜੀਆਂ ਸਾਫ਼ ਕਰ ਲਈਆਂ ਇਹ। ਲਓ ਜੀ, ਤੇ ਦੋਨੇ ਆਪਣੇ ਜੋੜੀਆਂ ਬੂਟਾਂ ਦੀਆਂ ਜਿਹੜੀਆਂ ਕਿੰਨੀਆਂ ਵਧੀਆ ਕਲੀਨ ਹੋਈਆਂ ਨੇ ਦੇਖੋ। ਤੇ ਆਪਣੇ ਇਹ ਬੂਟ ਬਹੁਤ ਜ਼ਿਆਦਾ ਗੰਦੇ ਸੀਗੇ ਦੇਖੋ, ਤੇ ਇਹਦੀ ਪੱਟੀ ਵੀ ਜਿਹੜੀ ਚਿੱਟੀ ਚਿੱਟੀ ਨਿਕਲੇ ਦੇਖੋ। ਤੇ ਆਪਣੇ ਬਹੁਤ ਵਧੀਆ ਦੋਨੇ ਜੋੜੀਆਂ ਨੇ ਜਿਹੜੀਆਂ ਬੂਟਾਂ ਦੀਆਂ ਸਾਫ਼ ਹੋ ਗਈਆਂ, ਬਿਨ ਧੋਤੀਆਂ ਤੇ ਬਿਨ ਗਿੱਲੀਆਂ ਕੀਤੀਆਂ।
ਤੇ ਕਈ ਵਾਰ ਆਪਾਂ ਨੇ ਸਕੂਲ ਵਾਲੇ ਬੱਚਿਆਂ ਦੇ ਬੂਟ ਹੁੰਦੇ ਆ ਤੇ ਜਾਂ ਐਮਰਜੈਂਸੀ ਆਪਾਂ ਨੇ ਕਿਤੇ ਜਾਣਾ ਹੁੰਦਾ, ਆਪਣੇ ਬੂਟ ਆ ਜਿਹੜੇ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ। ਤੇ ਜੇ ਆਪਾਂ ਧੋਵਾਂਗੇ ਤਾਂ ਦੇਖੋ ਕਿੰਨੇ ਕਿੰਨੇ ਦਿਨ ਆਪਣੇ ਸੁੱਕਦੇ ਨਹੀਂ ਹੈਗੇ ਤੇ ਸਰਦੀਆਂ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਤੇ ਆਪਾਂ ਨੂੰ ਸੁਕਾਉਣਾ। ਤੇ ਆਪਾਂ ਦੋ ਤਰੀਕੇ ਤੁਹਾਨੂੰ ਸਾਫ਼ ਕਰਨ ਦੇ ਦੱਸੇ ਨੇ ਤੇ ਇਸ ਤਰੀਕੇ ਨਾਲ ਤੁਸੀਂ ਸਾਫ਼ ਕਰਿਓ ਤੇ ਇਹਨੂੰ ਕਲੀਨ ਕਰਕੇ ਪਾ ਸਕਦੇ ਆ। ਐਮਰਜੈਂਸੀ ਆਪਾਂ ਨੇ ਕਈ ਵਾਰ ਕਿਤੇ ਜਾਣਾ ਹੋਵੇ ਜਾਂ ਆਪਣੇ ਬੱਚਿਆਂ ਦੇ ਬੂਟ ਹੋਣ ਸਕੂਲ ਵਾਲੇ, ਤੇ ਇਸ ਤਰੀਕੇ ਨਾਲ ਸਾਫ਼ ਕਰਕੇ ਪਾਇਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।